ਜਦੋਂ ਕੋਈ ਧਰਮ ਛੱਡ ਦੇ ਕੋਈ ਸਿਧਾਂਤ ਛੱਡ ਦੇ ਕੋਈ ਪਰੰਪਰਾਵਾਂ ਛੱਡ ਦੇ ਉਹਦਾ ਮਰ ਜਾਣਾ ਹੀ ਬਿਹਤਰ ਹੁੰਦਾ ਜਿਉ ਮਰਨਗੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਨਵੇਂ ਪੈਦਾ ਹੋਣ ਜਿਹੜਾ ਬੂਟਾ ਸੁੱਕ ਜੇ ਉਹਨੂੰ ਪੁੱਟ ਦੇਣ ਚ ਹੀ ਫਾਇਦਾ ਹੈ ਕਿਉਂਕਿ ਉਹਦੀ ਜਗ੍ਹਾ ਦੇ ਉੱਤੇ ਫਿਰ ਨਵਾਂ ਬੂਟਾ ਅਸੀਂ ਲਾ ਕੇ ਤੇ ਉਹਨੂੰ ਹਰਾ-ਭਰਾ ਜਿਹੜਾ ਉਹ ਕਰ ਸਕਦੇ ਤੇ ਜੇ ਸੁੱਕੇ ਨੂੰ ਪਾਣੀ ਪਾਈ ਜਾਵਾਂਗੇ ਉਹਨੇ ਹਰਾ ਨਹੀਂ ਹੋਣਾ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਕਿ ਮਸੰਦ ਜਿਹੜੇ ਨੇ ਉਹ ਸੁੱਕ ਗਏ ਨੇ ਹੁਣੇ ਹਰੇ ਹੋਣ ਵਾਲੇ ਨਹੀਂ ਇਹ ਹੁਣ ਸੁਰਜੀਤ ਹੋਣ ਵਾਲੇ ਨਹੀਂ ਇਸ ਕਰਕੇ ਉਹਨਾਂ ਨੂੰ ਖਤਮ ਕਰਨੀ ਉਹਨਾਂ ਨੂੰ ਮਕਾਉਣੇ ਪਏ ਸਾਡੀਆਂ ਪੰਥਕ ਸੰਸਥਾਵਾਂ ਸਾਡੀ ਰੀੜ ਦੀ ਹੱਡੀ ਹੈ ਔਰ ਮੈਂ 26 ਸਾਲ ਮੈਨੂੰ ਇਸ ਖੇਤਰ ਦੇ ਵਿੱਚ ਵਿਚਰਦਿਆਂ ਹੋਏ ਐ ਮੈਂ ਕਦੇ ਵੀ ਪੰਥਕ ਸੰਸਥਾਵਾਂ ਦੇ ਖਿਲਾਫ ਗੱਲ ਕਰਨੀ ਤਾਂ ਦੂਰ ਮੈਂ ਸੁਣਨੀ ਵੀ ਪਸੰਦ ਨਹੀਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ ਤੇ ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ ਪਰ ਪਰਸੋਂ ਬੜਾ ਦੁੱਖ ਲੱਗਿਆ ਜਦੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਨੇ ਬਿਆਨ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਿਹਾ। ਕਮਾਲ ਦੀ ਗੱਲ ਕਿੰਨਾ ਵੱਡਾ ਝੂਠ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਰਹੇ ਹਾਂ ਕਿਤੇ ਵੀ ਨਹੀਂ ਕਿਹਾ ਮੈਂ। ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾਂ ਦੀ ਕਮੇਟੀ। ਕਈ ਮੰਨਦੇ ਹੋਣਗੇ ਪਰ ਮੈਂ ਆਪਣੇ ਮੂੰਹੋਂ ਨਹੀਂ ਕਹਿਆ। ਪਰ ਦੇਖੋ ਕਿੰਨਾ ਗਿਰਾਵਟ ਆ ਗਈ ਹੈ ਕਿ ਇਹ ਲਫਜ਼ ਕਹੇ ਗਏ ਕਿ ਗਿਆਨੀ ਹਰਪੀ ਸਿੰਘ ਨੇ 30 ਸਾਲ ਪਰਵਾਰ ਪਾਲਿਆ ਹੁਣ ਸ਼੍ਰੋਮਣੀ ਕਮੇਟੀ ਨੂੰ ਚੋਰਾ ਦੀ ਕਮੇਟੀ ਕਹੇ ਬਈ ਜੇ ਇੱਕ ਵਿਅਕਤੀ ਨੂੰ ਮੈਂ ਕਹਤਾ ਇਹ ਵਿਅਕਤੀ ਸ਼੍ਰੋਮਣੀ ਕਮੇਟੀ ਨਹੀਂ ਹੈ ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ ਇੱਕ ਵਿਅਕਤੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹੈ ਸੰਸਥਾਵਾਂ ਦੇ ਹਮਾਇਤੀ ਹੈ ਕਿ ਵਿਅਕਤੀ ਗਲਤ ਹੈ ਤੇ ਗਲਤ ਹੈ। ਤੇ ਠੀਕ ਹੈ ਤੇ ਠੀਕ ਹੈ। ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਹੈ ਤੇ ਸੰਸਥਾ ਜਿਉਂਦੀ ਹੈ ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ ਉਹ ਗਲਤ ਹੈ। ਉਹ ਟਿੜੀ ਵੀ ਅਸਮਾਨ ਦੇ ਵਿੱਚ ਜਿਹੜੀ ਹੈ ਨਾ ਉਹ ਲੱਤਾਂ ਤਾਂ ਚੁੱਕ ਕੇ ਉੜਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖੜੋਤਾ ਪਰ ਐਸਾ ਹੁੰਦਾ ਨਹੀਂ ਹੈ। ਗੱਡੇ ਥਲੇ ਜਾਂਦਾ ਜਿਹੜਾ ਕੁੱਤਾ ਨਾ ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ ਪਰ ਐਸਾ ਹੁੰਦਾ ਨਹੀਂ ਹੈ ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ ਵਿਅਕਤੀ ਆਉਂਦੇ ਨੇ ਜਾਂਦੇ ਨੇ ਖਤਮ ਹੋ ਜਾਂਦੇ ਨੇ ਚੰਗੇ ਵਿਅਕਤੀ ਹੁੰਦੇ ਨੇ ਇਸ ਸੰਸਥਾਵਾਂ ਉੱਪਰ ਲੈ ਜਾਂਦੇ ਨੇ ਜੇ ਮਾੜੇ ਆ ਜਾਂਦੇ ਸੰਸਥਾਵਾਂ ਡੋਬ ਦਿੰਦੇ ਮਾੜੇ ਆ ਜਾਂਦੇ ਸੰਸਥਾਵਾਂ ਡੋਬ ਦਿੰਦੇ ਆ ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾੜੇ ਆ ਗਏ ਨੇ ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ ਕਰਨਾ ਚਾਹੀਦਾ ਹੈ ਕਈ ਵਾਰੀ ਅਸੀਂ ਦੇਖਿਆ ਨਾ ਸੇਬ ਦੇ ਵਿੱਚ ਦਾਗ ਲੱਗ ਜਾਂਦਾ ਹੈ ਤੇ ਘਰ ਦੇ ਵਿੱਚ ਅਸੀਂ ਕੀ ਕਰਦੇ ਹਾਂ ਉਹ ਦਾਗ ਨੂੰ ਕੱਟ ਕੇ ਸੁੱਟ ਦਿੰਦੇ ਹਾਂ ਸਾਰਾ ਸੇਬ ਦਾਗ ਹੀ ਨਾ ਹੋਊਗਾ ਜਾਂ ਕਈ ਵਾਰੀ ਸੇਬਾਂ ਦੀ ਟੋਕਰੀ ਦੇ ਵਿੱਚ ਗਲਿਆ ਸੇਬ ਹੁੰਦਾ ਸੀ ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਵੀ ਸਾਰਿਆਂ ਨੂੰ ਦਾਗੀ ਕਰੂਗਾ ਇਹ ਸਿਆਣਪ ਹੁੰਦੀ ਹੈ ਇਹ ਸਿਆਣਪ ਹੁੰਦੀ ਹੈ ਤੇ ਜੇ ਅਸੀਂ ਆਖੀਏ ਵੀ ਦਾਗੀ ਨੂੰ ਨਹੀਂ ਬਾਹਰ ਕੱਟਣਾ ਆ ਜਿਹੜੇ ਬਾਕੀ ਸਾਫ਼ ਹੈ ਇਹ ਬਾਹਰ ਕੱਢ ਦਿਆਂਗੇ ਫਿਰ ਸਾਡੀ ਮੂਰਤ ਦਾਗੀ ਨੂੰ ਨਹੀਂ ਬਾਹਰ ਕੱਢਣਾ ਇਹ ਤਾਂ ਰੱਖਣਾ ਇਹ ਗੜ ਗਿਆ ਸੜ ਗਿਆ ਅਸੀਂ ਇਹਨੂੰ ਨਹੀਂ ਛੱਡਣਾ ਆ ਜਿਹੜੇ ਠੀਕ ਠਾਕ ਹਨ ਇਹ ਜੇ ਨਿਕਲਦੇ ਤਾਂ ਨਿਕਲ ਜਾਣ ਇਹ ਸੋਚ ਜਿਹੜੀ ਹੈ ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਹੈ ਅਸੀਂ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਹੈ ਦੁਸ਼ਮਣ ਨਹੀਂ ਹੈ ਇਹ ਸੋਚ ਕੇ ਫੈਸਲਾ ਕੀਤਾ ਕਿ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ ਇੱਕ ਸਮਾਂ ਸੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਬੈੱਡਰੂਮ ਤੱਕ ਉਹਦੇ ਕੰਨ ਚੀਰ ਦਿੰਦੇ ਸੀ ਤੇ ਅੱਜ ਅਮਰਸਰ ਸਾਹਿਬ ਦਾ ਡੀਸੀ ਨਹੀਂ ਸੀ ਸੁਣਦਾ ਕੌਣ ਜ਼ਿੰਮੇਵਾਰ ਹੈ ਕੌਣ ਜ਼ਿੰਮੇਵਾਰ ਹੈ ਆ ਜਿਹੜਾ ਮਾਮਲਾ ਚੱਲਦਾ ਹੈ ਕਰੰਟੇ ਤਾਂ 3-4 ਮਹੀਨੇ ਤੋਂ ਚੱਲਦਾ ਹੈ ਤਿੰਨ ਚਾਰ ਮਹੀਨਿਆਂ ਤੋਂ ਚੱਲ ਰਿਹਾ ਹੈ ਇਹ ਕੌਣ ਜਮੇਵਾ ਰਿਹਾ ਹੈ ਇੰਨੀ ਕਮਜ਼ੋਰ ਕਰ ਦਿੱਤੀ ਗਈ ਹੈ ਪਦਵੀ ਕੌਣ ਜਮੇਵਾ ਰਿਹਾ ਹੈ ਤਾਂ ਤੇ ਜਦੋਂ ਬੋਲਦਾ ਸੀ ਨਾ ਕੋਈ ਮਾਸਟਰ ਤਾਰਾ ਸਿੰਘ ਵਰਗਾ ਤੇ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬੋਲੇਗੇ ਲਫ਼ਜ਼ਾਂ ਦੀ ਚਰਚਾ ਹੁੰਦੀ ਸੀ ਕੀ ਬੋਲੇ ਆ ਪੂਰੇ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟ ਜਿਹੜੇ ਐ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵੱਲੋਂ ਬੋਲੀ ਗਈ ਗੱਲ ਦਾ ਜਿਹੜਾ ਹੈ ਉਹ ਵਿਸ਼ਲੇਸ਼ਣ ਕਰਦੇ ਹੁੰਦੇ ਸੀ। ਔਰ ਹਮਾਇਤ ਵੀ ਕਰਦੇ ਹੁੰਦੇ ਸੀ। ਕਿ ਅੱਜ ਕੀ ਹੈ? ਅੱਜ ਕੁਝ ਵੀ ਨਹੀਂ ਹੈ। ਕੌਣ ਸੁਮੇਵਾਰ ਹੈ? ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸੰਸਥਾਵਾਂ ਨੂੰ ਵੀ ਦੇਖ ਲਓ। ਬਾਕੀ ਸੰਪਰਦਾਵਾਂ ਨੂੰ ਵੀ ਦੇਖ ਲਓ। ਕਿਸੇ ਸੰਪਰਦਾ ਦੇ ਇੱਕ ਮੁਖੀ ਦੀ ਦਹਾੜ ਜਦੋਂ ਪੈਂਦੀ ਸੀ ਨਾ ਤੇ ਦਿੱਲੀ ਦੇ ਕਿਲੇ ਦੇ ਕਿੰਗਰਿਆਂ ਤੋਂ ਖਲੇਪੜ ਲੈਂਦੇ ਸੀ ਖਲੇਪੜ ਐਨੀ ਜ਼ਬਰਦਸਤ ਆਵਾਜ਼ ਹੁੰਦੀ ਸੀ ਇੱਕ ਸੰਪਰਦਾ ਦੇ ਮੁਖੀ ਦੀ ਵੀ ਤਾਂ ਰੱਜ ਕੀ ਹੋ ਗਿਆ ਉਹ ਜ਼ਿਆਦਾ ਮਜ਼ਬੂਤ ਹੋ ਗਏ ਜਾਂ ਸੀ ਕਮਜ਼ੋਰ ਹੋ ਗਏ ਉਹ ਜਿਆਦਾ ਮਜ਼ਬੂਤ ਨਹੀਂ ਹੋਏ ਆ ਉਹ ਉੱਥੇ ਹੀ ਆ ਉਹ ਵੀ ਥੋੜੇ ਕਮਜ਼ੋਰ ਹੀ ਹੋਏ ਹੋਣਗੇ ਪਹਿਲਾਂ ਵਾਲਿਆਂ ਨਾਲ ਅਸੀਂ ਵਾਲੇ ਕਮਜ਼ੋਰ ਕਿਸਨੇ ਕਰ ਦਿੱਤਾ ਕਮਜ਼ੋਰ ਇਹ ਕਿਸੇ ਨੇ ਵਸਲੇਸ਼ਨ ਕਰਨ ਦਾ ਯਤਨ ਹੀ ਨਹੀਂ ਕੀਤਾ ਕਿਸਨੇ ਵਸਲੇਸ਼ਨ ਕਰਨ ਦਾ ਯਤਨ ਕੀਤਾ ਕੌਣ ਕਮਜ਼ੋਰ ਹੋ ਚਲੋ ਅੱਜ ਮੈਨੂੰ ਕਿਹਾ ਜਾ ਰਿਹਾ ਕਿ ਇਹਨੇ ਕਮਜ਼ੋਰ ਕਰਤਾ ਜੀ ਸਾਡੀ ਪਾਰਟੀ ਕਮਜ਼ੋਰ ਕਰਤੀ ਸਾਡੀ ਸੰਸਥਾ ਤੋੜਤੀ ਜੀ ਸਾਡੀ ਸੰਸਥਾ ਕਮਜ਼ੋਰ ਕਰਤੀ ਜੀ 2 ਦਸੰਬਰ ਤੋਂ ਬਾਅਦ ਹੋਈ ਹੈ ਸੰਸਥਾ ਕੰਮ 2 ਦਸੰਬਰ ਤੋਂ ਪਹਿਲਾਂ ਕੀ ਨਹੀਂ ਕੀਤੀ ਇਹ ਚੀਜ਼ਾਂ ਜਿਹੜੀਆਂ ਨੇ ਨਾ ਇਹ ਬੜਾ ਧਿਆਨ ਮੰਗਦੀਆਂ ਪੰਥ ਦਾ ਧਿਆਨ ਮੰਗਦੀਆਂ ਪੰਥ ਦੇ ਬਸਲੇਸ਼ਨ ਕਰਨ ਦੇ ਯੋਗ ਨਹੀਂ ਚੀਜ਼ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਨੀ ਹੈ ਜਦੋਂ ਕਿਸੇ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਸਤਾਰ ਰੱਖਦੀ ਹੈ ਸਰ ਤੇ ਤੇ ਬਹੁਤ ਸਾਰੀਆਂ ਸੰਪਰਦਾਵਾਂ ਉੱਥੇ ਪਹੁੰਚਦੀਆਂ ਨੇ ਦਸਤਾਰ ਦੇਣ ਵਾਸਤੇ ਪੰਡਾ ਜਿਹੜੀਆਂ ਨੇ ਬੰਨੀਆਂ ਜਾਂਦੀਆਂ ਨੇ ਦਸਤਾਰਾਂ ਦੀਆਂ ਇੰਨੀਆਂ ਦਸਤਾਰਾਂ ਹੁੰਦੀਆਂ ਮੱਖ 2 300 400 ਦਸਤਾਰ ਹੋ ਜਾਂਦੀਆਂ ਤੇ ਜਦੋਂ ਉਹ ਦਸਤਾਰ ਕੋਈ 2 ਸਾਲਾਂ ਬਾਅਦ 5 ਸਾਲਾਂ ਬਾਅਦ 7 ਸਾਲਾਂ ਬਾਅਦ 8 ਸਾਲਾਂ ਬਾਅਦ ਜਦੋਂ ਕੋਈ ਜੇਸ਼ੇਦਾਰ ਪਾਉਂਦਾ ਨਹੀਂ ਐ ਤੇ ਫਿਰ ਜਦੋਂ ਉਹਦੀ ਆਪਦੀ ਦਸਤਾਰ ਵੀ ਲਾਈ ਜਾਂਦੀ ਹੈ ਨਾ ਤੇ ਫਿਰ ਕੋਈ ਸੰਪਰਦਾ ਕੋਈ ਜੱਥੇਬੰਦੀ ਰਮਾਲ ਦੇ ਨਾਲ ਸਿਰ ਢਕਣ ਵਾਸਤੇ ਵੀ ਨਹੀਂ ਵੀ ਆਸੀ ਰਮਾਲ ਲੈ ਕੇ ਸਿਰ ਹੀ ਢੱਕ ਦਈਏ ਹੋਰ ਨਹੀਂ ਕੁਝ ਕਰ ਸਕਦੇ ਉਦੋਂ ਬੰਨਣ ਵਾਲੇ ਜ਼ਰੂਰ ਸਾਰੇ ਆ ਜਾਂਦੇ ਨੇ ਜਦੋਂ ਦੇਣੀਆਂ ਹੁੰਦੀਆਂ ਉਦੋਂ ਜ਼ਰੂਰ ਸਾਰੇ ਆ ਜਾਂਦੇ ਆ ਪਰ ਜਦੋਂ ਲੈਂਦੀ ਹੈ ਜਾਂ ਲਾਈ ਜਾਂਦੀ ਹੈ ਉਦੋਂ ਕੋਈ ਰਮਾਲ ਰੱਖਣ ਵਾਸਤੇ ਨਹੀਂ ਇਹ ਸਾਡੇ ਪੰਥ ਦੀ ਤਰਾਸਦੀ ਕਹਿੰਦੇ ਅਸੀਂ ਮਜ਼ਬੂਤ ਹਾਂ ਕਿੱਥੇ ਮਜ਼ਬੂਤ ਹਾਂ ਅਸੀਂ ਕਿੱਥੇ ਮਜ਼ਬੂਤ ਹਾਂ ਅਸੀਂ ਸੋ ਸਾਧ ਸੰਗਤ ਜੀ ਬਹੁਤ ਕੁਝ ਕਿਹਾ ਜਾ ਸਕਦਾ ਹੈ ਯਾਨੀ ਹਰਪ੍ਰੀਤ ਸਿੰਘ ਵਰਗੇ 100 ਆਏ 100 ਚਲੇ ਗਏ ਮੈਂ ਵੀ ਘਰੇ ਬਹਿ ਜਾਊਂਗਾ ਨਾ ਬੋਲੂਗਾ ਅਸੀਂ ਕਿਹੜਾ ਸਰਮਾਇਦਾਰਾਂ ਦੇ ਪੁੱਤ ਐ ਦਿਹਾੜੀਦਾਰਾਂ ਦੇ ਪੁੱਤ ਐ ਦਿਹਾੜੀਆਂ ਕਰ ਲਾਂਗੇ ਪਰ ਇਸ ਸੰਸਥਾ માં ਇਹ ਮਰਿਆਦਾ માં ਜੇ ਨਾ ਰਹੀਆਂ ਤੇ ਸਾਡੇ ਕਿਸੇ ਦੇ ਪੱਲੇ ਕੁਝ ਨਹੀਂ ਹੁੰਦਾ ਅੱਜ ਚਿੱਕੜ ਸਿੱਖਣ ਵਾਸਤੇ ਬੰਦੇ ਬਿਠਾਏ ਹੋਏ ਨੇ ਰੋਜ਼ ਚਿੱਕੜ ਸਿੜਦੇ ਨੇ ਹੁਣ ਤਾਂ ਚਿੱਕੜ ਸਿੱਟਣ ਵਾਲੇ ਗੰਦ ਦੇ ਵਿੱਚੇ ਵੜਤੇ ਨੇ ਗੰਦ ਦੇ ਵਿੱਚ ਵੜ ਜਾ ਬਾਹਰ ਖੜਕੇ ਨਹੀਂ ਤੁਸੀਂ ਚਿੱਕੜ ਸੁੱਟ ਸਕਦੇ ਵਿੱਚ ਵੜੋ ਵਿੱਚ ਵੜ ਕੇ ਤੁਸੀਂ ਢੋਲ ਭਰ-ਭਰ ਕੇ ਚਿੱਕੜ ਸੁੱਟੋ ਸੁੱਟ ਲਓ ਜਿੰਨਾ ਮਰਜ਼ੀ ਕੀ ਕਰ ਲਓਗੇ ਚਿੱਕੜ ਸੁੱਟਣ ਦੇ ਨਾਲ ਕੀ ਹੋ ਜੂਗਾ ਕਹਿੰਦੇ ਸਾਨੂੰ ਕਿਹਾ ਵੀ ਇਹ ਨਾਟਕ ਆਧਾਰ ਗਵਾ ਚੁੱਕੇ ਆ ਅਸੀਂ ਤੁਹਾਡਾ ਨਾਟਕ ਆਧਾਰ ਜਿਹੜਾ ਉਹ ਰਹਿਣ ਹੀ ਨਹੀਂ ਦੇਣਾ ਗੁਰੂ ਪਾਤਸ਼ਾਹ ਨਾ ਖਤਮ ਕਰੇ ਇਹ ਲੋਕ ਨਹੀਂ ਖਤਮ ਕਰ ਸਕਦੇ ਗੁਰੂ ਪਾਤਸ਼ਾਹ ਕਪੜਾ ਨਾ ਖਿੱਚੇ ਇਹ ਲੋਕ ਨਹੀਂ ਖਿੱਚ ਸਕਦੇ ਇਹ ਖੁਦ ਨੰਗੇ ਹੋ ਜਾਣਗੇ ਔਰ ਇਹਨਾਂ ਵਿਸ਼ਵਾਸ ਹੈ ਮੈਨੂੰ ਅਕਾਲ ਪੁਰਖ ਤੇ ਇਹਨਾਂ ਵਿਸ਼ਵਾਸ ਹੈ ਮੈਨੂੰ ਗੁਰੂ ਤੇ ਜਿਹੜੇ ਅੱਜ ਕਪੜੇ ਲਾ ਰਹੇ ਹਨ ਨਾ ਇਹਨਾਂ ਦੇ ਖੁਦ ਕਪੜੇ ਲੈਣਗੇ ਇਹ ਮੇਰਾ ਅਕਾਲ ਪੁਰਖ ਤੇ ਔਰ ਗੁਰੂ ਤੇ ਭਰੋਸਾ ਹੈ ਔਰ ਦੇਖੇਗੇ ਸਾਰੀ ਦੁਨੀਆ ਆਪ ਹੀ ਦਰਖਾਸਤ ਦੇਣ ਵਾਲੇ ਆਪ ਹੀ ਦਰਖਾਸਤ ਲੈਣ ਵਾਲੇ ਆਪ ਹੀ ਬਿਆਨ ਇਕੱਠੇ ਕਰਨ ਵਾਲੇ ਆਪ ਹੀ ਕਮੇਟੀ ਬਣਾਉਣ ਵਾਲੇ ਆਪ ਹੀ ਜੱਜ ਬਣ ਕੇ ਉੱਥੇ ਕਮੇਟੀ ਚ ਫੈਸਲਾ ਕਰਨ ਵਾਲੇ ਆਪ ਹੀ ਹੁਣ ਉਸ ਫੈਸਲੇ ਨੂੰ ਸਹੀ ਠਰਾਉਣ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਚਿੱਠੀਆਂ ਜਾਰੀ ਕਰਨ ਵਾਲੇ ਬਿਆਨ ਜਾਰੀ ਕਰਨ। ਕਮਾਲ ਦੀ ਚਲੋ ਠੀਕ ਹੈ ਜੇ ਇੱਕ ਗੱਲ ਮੈਂ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕਹਿ ਦਿਆਂ ਜੋ ਕੀਤਾ ਗੁਰੂ ਲਈ ਕੀਤਾ ਹੈ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦੇ ਆ ਪੰਥ ਚਾਹੁੰਦਾ ਸੀ ਕੌਮ ਚਾਹੁੰਦੀ ਸੀ ਤੇ ਅਸੀਂ ਕਰਤਾ ਹੁਣ ਜੋ ਤੁਸੀਂ ਸਾਡੇ ਨਾਲ ਕਰ ਰਹੇ ਹੋ ਉਹ ਗੁਰੂ ਜਾਣੇ ਜਿਵੇਂ ਭਗਤ ਨਾਮਦੇਵ ਜੀ ਨੇ ਕਿਹਾ ਸੀ ਨਾ ਜਦੋਂ ਪੰਡਿਆਂ ਨੇ ਮੰਦਰ ਚ ਧੱਕੇ ਮਾਰ ਕੇ ਬਾਹਰ ਕੱਢਤਾ ਸੀ ਤੇ ਗਾਲਾ ਗੋਲਾ ਮੇ ਕੱਢੀਆਂ ਸੀ ਤੇ ਉਹਨਾਂ ਨੇ ਅਕਾਲ ਪੁਰਖ ਨੂੰ ਇਤਿਆਸ ਇਹ ਪੰਡਿਆ ਮੋਕੋ ਢੇਡ ਕਹਿ ਤੇਰੀ ਪੈਜ ਵਿਛੌੜੀ ਹੋਇਲਾ ਕਹਿੰਦੇ ਵਾਹਿਗੁਰੂ ਇਹ ਪੰਡਤ ਮੈਨੂੰ ਢੇਡ ਕਹਿੰਦਾ ਹੈ ਫਿਰ ਥੋੜੇ ਸਮੇਂ ਬਾਅਦ ਕਹਿੰਦੇ ਮੈਨੂੰ ਥੋੜੀ ਕਹਿੰਦਾ ਤੈਨੂੰ ਹੀ ਕਹਿੰਦਾ ਕਿਉਂਕਿ ਤੇਰੇ ਮੇਰੇ ਚ ਭੇਦ ਥੋੜੀ ਐ ਨਾਮੇ ਨਾਰਾਇਣ ਨਾਹੀ ਭੇਦ ਇਹ ਚਿਕੜ ਮੇਰੇ ਤੇ ਨਹੀਂ ਸੱਟ ਰੇ ਤੂੰ ਨਾ ਮੇਰੇ ਤੇ ਡੇਗ ਰਿਆ ਕਿਉਂ ਕਿਉਂਕਿ ਮੇਰਾ ਪੰਥ ਨਹੀਂ ਸਬਕਾਰ ਰਿਆ ਮੇਰੀ ਕੌਮ ਨਹੀਂ ਸਬਕਾਰ ਰਹੀ ਇਸ ਕਰਕੇ ਤੁਸੀਂ ਮੇਰੇ ਤੇ ਨਹੀਂ ਸੱਟਦਾ ਇਹ ਮਤ ਭੁੱਲੋ ਕਿ ਅਸੀਂ ਲਬੇੜ ਕੇ ਗੰਦਾ ਕਰਕੇ ਘਰੇ ਬਾਦਣਾ ਜੁਬਾਨ ਬੰਦ ਕਰਦੇ ਆਂ ਉਸੇ ਕੀ ਮਨ ਲੱਗ ਰਹੀਆਂ ਵੀ ਇਹਨਾਂ ਦੀ ਜ਼ੁਬਾਨ ਬੰਦ ਕਰ ਦਿਓ ਬੋਲ ਹੀ ਨਾ ਸਕਣ ਜਾ ਹੀ ਨਾ ਸਕਣ ਪਾਬੰਦੀ ਲਵਾ ਦਿਓ ਵੀ ਇਹਨਾਂ ਦੇ ਸਾਲ ਵਾਸਤੇ 2 ਸਾਲ ਵਾਸਤੇ ਬੋਲਣ ਤੇ ਪਾਬੰਦੀ ਲਾਈ ਜਾਂਦੀ ਹੈ ਧਾਰਮਿਕ ਮਾਮਲਾ ਬਣਾ ਕੇ ਨਾ ਤੇ ਪਾਬੰਦੀ ਲਵਾ ਦਿਓ ਗੁਰੂ ਪਾਤਸ਼ਾਹ ਨਾ ਕਿਸੇ ਨੂੰ ਮਾਰੇ ਇਹ ਜਿਵੇਂ ਕਿਹਾ ਨਾ ਸਟੇਟ ਸੈਕਟਰੀ ਨੇ ਇਹ ਸਰਮਾਇਦਾਰ ਨਹੀਂ ਮਾਰਦੇ ਇਹ ਸਰਮਾਇਦਾਰਾਂ ਦੇ ਵਸ ਦੀ ਗੱਲ ਨਹੀਂ ਹੈ ਇਹ ਪੈਸੇ ਦੇ ਜ਼ੋਰ ਨਾਲ ਨਹੀਂ ਮਾਰਦੇ ਸੋ ਪੱਕੂ ਮਾਜਰਾ ਇਸ ਪੰਡ ਦੇ ਵਿੱਚ ਅੱਜ ਸੰਗਤ ਨੇ ਜਿਹੜਾ ਸਨਮਾਨ ਦਿੱਤਾ ਹੈ ਸਿੰਘ ਸਾਹਿਬ ਦੀਵਾਨ ਬਾਬਾ ਦਰਬਾਰਾ ਸਿੰਘ ਜੀ ਉਹਨਾਂ ਬਾਰੇ ਦੋ ਲਫ਼ਜ਼ ਕਹਾਂ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਵੀ ਉਹ ਜਥੇਦਾਰ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਸੀ ਉਹਨਾਂ ਦੀ ਕੁਰਬਾਨੀ ਉਹਨਾਂ ਦੀ ਦੇਣ ਬਹੁਤ ਲਾ ਮਿਸਾਲ ਹੈ ਔਰ ਕਈ ਮੁਹੰਮਾ ਦੇ ਵਿੱਚ ਕਈ ਜੰਗਜ਼ੂ ਜਿਹੜੀਆਂ ਮੁਹੰਮਾ ਸੀ ਉਹਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਦੀਵਾਨ ਦਰਬਾਰਾ ਸਿੰਘ ਸਿੰਘ ਸਾਹਿਬ ਦੀਵਾਨ ਦਰਬਾਰਾ ਸਿੰਘ ਉਹਨਾਂ ਦੇ ਸਮੇਂ ਦੇ ਵਿੱਚ ਪੰਥ ਨੇ ਬੜੀਆਂ ਮੱਲਾਂ ਮਾਰੀਆਂ ਹਕੂਮਤ ਨੇ ਬੜਾ ਜ਼ੋਰ ਲਾਇਆ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਉਣ ਦੇ ਪਾਏ ਸਿੱਖਾਂ ਦੇ ਘਰ ਘਾਟ ਉਜਾੜੇ ਪਰ ਉਹਨਾਂ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਉਸ ਵੇਲੇ ਖਾਲਸਾ ਪੰਥ ਨੇ ਲਾਹੌਰ ਸਰਕਾਰ ਤੇ ਦਿੱਲੀ ਦੀ ਸਰਕਾਰ ਨੂੰ ਜਿਹੜੀਆਂ ਚੁਣੌਤੀਆਂ ਦਿੱਤੀਆਂ ਐਸੀ ਮਹਾਨ ਸ਼ਖਸੀਅਤ ਜੋ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਹੈ ਉਸ ਦੇ ਨਾਮ ਨਾਲ ਮੈਨੂੰ ਸਤਿਕਾਰ ਦੇਣਾ ਇਹ ਮੇਰੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਮੇਰੇ ਵਾਸਤੇ ਬਹੁਤ ਫਖਰ ਦੀ ਗੱਲ ਹੈ ਪਰ ਮੈਂ ਨੌਜਵਾਨ ਸਿੰਘ ਸਭਾ ਤੇ ਗੁਰਦੁਆਰਾ ਕਮੇਟੀ ਦਾ ਔਰ ਆਪ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਨਿਮਾਣੇ ਨੂੰ ਜਿਹੜਾ ਹੈ ਉਹ ਮਾਣ ਦੇ ਕੇ ਨਿਵਾਜ਼ਿਆ ਇਹਨੇ ਸ਼ਬਦ ਪਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ